ਦੋਸਤੋ, ਅਧਿਆਪਕ ਹੋਣਾ ਵੀ ਇੱਕ ਮਾਂ ਹੋਣਾ ਹੈ। ਸਕੂਲ 'ਚ ਕਿਸੇ ਬੱਚੇ ਨੂੰ ਨੀਂਦ ਆ ਰਹੀ ਸੀ ਤੇ ਇਸ ਅਧਿਆਪਿਕਾ ਨੇ ਉਸ ਨੂੰ ਬੁੱਕਲ 'ਚ ਸਵਾ ਲਿਆ ਤੇ ਬੱਚਾ ਵੀ ਜਿਵੇਂ ਆਪਣੀ ਮਾਂ ਦੀ ਗੋਦ ਵਿੱਚ ਹੀ ਸੁੱਤਾ ਹੋਵੇ। ਇਹ ਅਧਿਆਪਿਕਾ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਅਧਿਆਪਿਕਾ ਬੱਚੇ ਨੂੰ ਆਪਣੀ ਗੋਦ 'ਚ ਸਵਾਉਣ ਤੋਂ ਬਾਅਦ ਨਾਲ-ਨਾਲ ਬੱਚਿਆਂ ਦੀਆਂ ਕਾਪੀਆਂ ਵੀ ਚੈੱਕ ਕਰ ਰਹੇ ਨੇ, ਯਾਨੀ ਕਿ ਹੋਮਵਰਕ ਉਹਨਾਂ ਦਾ ਚੈੱਕ ਕਰ ਰਹੇ ਨੇ ਤੇ ਨਾਲ ਬੱਚੇ ਨੂੰ ਵੀ ਪਰੋਸ ਰਹੇ ਨੇ ਕਿ ਉਸ ਦੀ ਨੀਂਦ ਨਾ ਖੁੱਲ ਜਾਵੇ। ਕਿੰਨਾ ਪਿਆਰ ਕਰਦੇ ਆ ਅਧਿਆਪਕ ਆਪਣੇ ਬੱਚਿਆਂ ਨੂੰ। ਆਪਾਂ ਕਹਿੰਦੇ ਆ ਕਿ ਅਧਿਆਪਕ ਸਾਨੂੰ ਕੁੱਟਦੇ ਨੇ, ਮਾਰਦੇ ਨੇ, ਪਰ ਨਹੀਂ, ਅਧਿਆਪਕ ਆਪਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦੇ ਨੇ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਇਸ ਅਧਿਆਪਿਕਾ ਨੇ ਇਸ ਨੂੰ ਆਪਣੇ ਬੱਚੇ ਦੀ ਤਰ੍ਹਾਂ ਹੀ ਆਪਣੀ ਗੋਦ ਵਿੱਚ ਸਵਾਇਆ ਹੋਇਆ ਤੇ ਬੱਚੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹ ਮੇਰੀ ਮਾਂ ਹੈ ਜਾਂ ਅਧਿਆਪਿਕਾ, ਕਿਉਂ ਵੀ ਉਹ ਵੀ ਮਾਂ ਦੀ ਬੁੱਕਲ ਤਰ੍ਹਾਂ ਹੀ ਇਸ ਅਧਿਆਪਿਕਾ ਦੀ ਬੁੱਕਲ ਵਿੱਚ ਸੁੱਤਾ ਹੋਇਆ ਹੈ ਤੇ ਅਧਿਆਪਿਕਾ ਵੀ ਉਸ ਬੱਚੇ ਨੂੰ ਆਪਣਾ ਬੱਚਾ ਹੀ ਸਮਝ ਕੇ ਪਿਆਰ ਕਰ ਰਹੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਉੱਤੇ ਅੱਗ ਵਾਂਗ ਵਾਇਰਲ ਕੀਤਾ ਜਾ ਰਿਹਾ ਹੈ ਤੇ ਇਸ ਅਧਿਆਪਿਕਾ ਦਾ ਤੇ ਬੱਚੇ ਦਾ ਪਿਆਰ ਮਾਂ-ਬਾਪ ਦੇ ਪਿਆਰ ਵਾਂਗੂ ਹੀ ਦਰਸਾਇਆ ਗਿਆ ਹੈ। ਤੁਸੀਂ ਇਸ ਅਧਿਆਪਿਕਾ ਬਾਰੇ ਇਸ ਬੱਚੇ ਦੇ ਪਿਆਰ ਨੂੰ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਧੰਨਵਾਦ। ਦੋਸਤੋ, ਅਧਿਆਪਕ ਹੋਣਾ ਵੀ ਇੱਕ ਮਾਂ ਹੋਣਾ ਹੈ। ਸਕੂਲ 'ਚ ਕਿਸੇ ਬੱਚੇ ਨੂੰ ਨੀਂਦ ਆ ਰਹੀ ਸੀ ਤੇ ਇਸ ਅਧਿਆਪਿਕਾ ਨੇ ਉਸ ਨੂੰ ਬੁੱਕਲ 'ਚ ਸਵਾ ਲਿਆ ਤੇ ਬੱਚਾ ਵੀ ਜਿਵੇਂ ਆਪਣੀ ਮਾਂ ਦੀ ਗੋਦ ਵਿੱਚ ਹੀ ਸੁੱਤਾ ਹੋਵੇ। ਇਹ ਅਧਿਆਪਿਕਾ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਅਧਿਆਪਿਕਾ ਬੱਚੇ ਨੂੰ ਆਪਣੀ ਗੋਦ 'ਚ ਸਵਾਉਣ ਤੋਂ ਬਾਅਦ ਨਾਲ-ਨਾਲ ਬੱਚਿਆਂ ਦੀਆਂ ਕਾਪੀਆਂ ਵੀ ਚੈੱਕ ਕਰ ਰਹੇ ਨੇ, ਯਾਨੀ ਕਿ ਹੋਮਵਰਕ ਉਹਨਾਂ ਦਾ ਚੈੱਕ ਕਰ ਰਹੇ ਨੇ ਤੇ ਨਾਲ ਬੱਚੇ ਨੂੰ ਵੀ ਪਰੋਸ ਰਹੇ ਨੇ ਕਿ ਉਸ ਦੀ ਨੀਂਦ ਨਾ ਖੁੱਲ ਜਾਵੇ। ਕਿੰਨਾ ਪਿਆਰ ਕਰਦੇ ਆ ਅਧਿਆਪਕ ਆਪਣੇ ਬੱਚਿਆਂ ਨੂੰ। ਆਪਾਂ ਕਹਿੰਦੇ ਆ ਕਿ ਅਧਿਆਪਕ ਸਾਨੂੰ ਕੁੱਟਦੇ ਨੇ, ਮਾਰਦੇ ਨੇ, ਪਰ ਨਹੀਂ, ਅਧਿਆਪਕ ਆਪਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦੇ ਨੇ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ। ਇਸ ਅਧਿਆਪਿਕਾ ਨੇ ਇਸ ਨੂੰ ਆਪਣੇ ਬੱਚੇ ਦੀ ਤਰ੍ਹਾਂ ਹੀ ਆਪਣੀ ਗੋਦ ਵਿੱਚ ਸਵਾਇਆ ਹੋਇਆ ਤੇ ਬੱਚੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹ ਮੇਰੀ ਮਾਂ ਹੈ ਜਾਂ ਅਧਿਆਪਿਕਾ, ਕਿਉਂ ਵੀ ਉਹ ਵੀ ਮਾਂ ਦੀ ਬੁੱਕਲ ਤਰ੍ਹਾਂ ਹੀ ਇਸ ਅਧਿਆਪਿਕਾ ਦੀ ਬੁੱਕਲ ਵਿੱਚ ਸੁੱਤਾ ਹੋਇਆ ਹੈ ਤੇ ਅਧਿਆਪਿਕਾ ਵੀ ਉਸ ਬੱਚੇ ਨੂੰ ਆਪਣਾ ਬੱਚਾ ਹੀ ਸਮਝ ਕੇ ਪਿਆਰ ਕਰ ਰਹੀ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਉੱਤੇ ਅੱਗ ਵਾਂਗ ਵਾਇਰਲ ਕੀਤਾ ਜਾ ਰਿਹਾ ਹੈ ਤੇ ਇਸ ਅਧਿਆਪਿਕਾ ਦਾ ਤੇ ਬੱਚੇ ਦਾ ਪਿਆਰ ਮਾਂ-ਬਾਪ ਦੇ ਪਿਆਰ ਵਾਂਗੂ ਹੀ ਦਰਸਾਇਆ ਗਿਆ ਹੈ। ਤੁਸੀਂ ਇਸ ਅਧਿਆਪਿਕਾ ਬਾਰੇ ਇਸ ਬੱਚੇ ਦੇ ਪਿਆਰ ਨੂੰ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਧੰਨਵਾਦ।